ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ E T T ਤੇਈ ਚੌਂਹਠ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਜਿਹੜੇ ਇਸ ਦੇ ਦੋ ਕੇਸ ਲੱਗੇ ਹੋਏ ਸੀ, ਐਨ ਆਈ ਓ ਐਸ ਅਤੇ B.Ed versus E T T ਜਿਹੜਾ ਲੱਗਿਆ ਹੋਇਆ ਕੇਸ, ਇਹਨਾਂ ਦੋਨਾਂ ਕੇਸਾਂ ਦੀ ਸੁਣਵਾਈ ਹੋਈ ਹੈ ਇੱਕ ਸੱਤ ਦੋ ਹਜ਼ਾਰ ਚੌਵੀ ਨੂੰ। ਤਾਂ ਕੀ ਹੋਇਆ ਇਸ ਸੁਣਵਾਈ ਦੇ ਵਿੱਚ? ਕਿ B.Ed ਨੂੰ ਆਊਟ ਕਰ ਦਿੱਤਾ ਗਿਆ ਹੈ ਕਿ B.Ed ਇਨ ਹੈ? ਤਾਂ ਇਸ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਜਾਣਕਾਰੀ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਵੇਖਦੇ ਹਾਂ ਅੱਜ ਦਾ ਆਪਣੇ E T T ਤੇਈ ਚੌਂਹਠ ਦੇ ਸੰਬੰਧ ਵਿੱਚ ਜਿਹੜੇ ਸੁਣਵਾਈ ਹੋਈ ਹੈ। B.Ed ਦਾ ਕੇਸ ਲੱਗਿਆ ਹੋਇਆ ਸੀ, ਇੱਕ ਐਨ ਆਈ ਓ ਐਸ ਦਾ ਕੇਸ ਲੱਗਿਆ ਹੋਇਆ ਸੀ, ਦੂਸਰੇ ਪਾਸੇ ਉਨਾਹਠ ਚੁਰਾਨਵੇਂ E T T ਉਨਾਹਠ ਚੁਰਾਨਵੇਂ ਦੀ ਵੀ ਅੱਜ ਸੁਣਵਾਈ ਹੋਈ ਹੈ। ਅਤੇ ਆਪਾਂ ਅੱਜ ਗੱਲ ਕਰਦੇ ਹਾਂ ਤੇਈ ਚੌਂਹਠ ਦੇ ਸੰਬੰਧ ਵਿੱਚ। ਤੇਈ ਚੌਂਹਠ ਦੇ ਸੰਬੰਧ ਵਿੱਚ ਜਿਹੜੀ ਸੁਣਵਾਈ ਹੋਈ ਹੈ B.Ed versus E T T ਵਾਲੇ ਕੇਸ ਦੇ ਵਿੱਚ, ਤਾਂ ਇਸ ਦੇ ਵਿੱਚ ਦੋਨਾਂ ਵਕੀਲਾਂ ਨੇ ਆਪਣੇ ਆਪਣੇ ਜਿਹੜੇ ਪੱਖ ਰੱਖੇ ਨੇ। ਜਿਹੜਾ ਈ ਟੀ ਟੀ ਵਾਲਿਆਂ ਨੇ ਤਾਂ ਇਹੀ ਪੱਖ ਰੱਖਿਆ ਗਿਆ ਹੈ ਕਿ ਜੋ ਕੇਸ ਸੁਪਰੀਮ ਕੋਰਟ ਨੇ B.Ed ਨੂੰ ਭਰਤੀ ਤੋਂ ਬਾਹਰ ਕੀਤਾ ਹੋਇਆ ਅਤੇ ਜਿਹੜਾ ਡਿਪਾਰਟਮੈਂਟ ਨੇ ਇਸ ਦੇ ਵਿੱਚ ਸਪੀਕਿੰਗ ਆਰਡਰ ਜਾਰੀ ਕਰਕੇ ਇਸ ਨੂੰ ਜਿਹੜਾ ਭਰਤੀ ਤੋਂ B.Ed ਨੂੰ ਬਾਹਰ ਕੀਤਾ ਸੀ। ਪਰ ਜਿਹੜਾ B.Ed ਵਾਲੇ ਸੀ, ਉਹਨਾਂ ਦਾ ਜਿਹੜਾ ਪੱਖ ਕਾਫੀ ਸਟਰੋਂਗ ਦਿਸ ਰਿਹਾ ਸੀ, ਕਿਉਂਕਿ ਉਹਨਾਂ ਨੇ ਆਪਣਾ notification ਨੂੰ ਚੈਲੰਜ ਕੀਤਾ ਹੋਇਆ ਹੈ। ਤਾਂ ਉਹਨਾਂ ਨੇ notification ਦੇ ਆਧਾਰ 'ਤੇ ਜਿਹੜੀ ਗੱਲ ਕੀਤੀ ਹੈ, ਕਿਉਂਕਿ ਜਦੋਂ notification ਆਇਆ ਸੀ ਉਦੋਂ B.Ed ਨੂੰ ਇਨ ਕੀਤਾ ਹੋਇਆ ਸੀ। ਤਾਂ ਦੋਨਾਂ ਪੱਖਾਂ ਦੀ ਜਿਹੜੀ ਵਕੀਲਾਂ ਦੀਆਂ ਦਲੀਲਾਂ ਨੂੰ ਸੁਣਿਆ ਜੱਜ ਸਾਹਿਬ ਨੇ, ਪਰ ਜੱਜ ਸਾਹਿਬ ਨੇ ਸੁਣਨ ਤੋਂ ਬਾਅਦ ਕੋਈ ਵੀ ਅਜੇ ਤੱਕ ਫੈਸਲਾ ਜਿਹੜਾ ਨਹੀਂ ਸੁਣਾਇਆ ਗਿਆ ਸੀ। ਉਸ ਨੂੰ ਫੈਸ ਫੈਸਲੇ ਨੂੰ ਜਿਹੜਾ ਪੈਂਡਿੰਗ ਰੱਖਦੇ ਹੋਏ ਉਸ ਨੂੰ ਅਗਲੀ ਤਰੀਕ ਦੇ ਦਿੱਤੀ ਗਈ ਹੈ। ਅਗਲੀ ਤਰੀਕ ਜਿਹੜੀ ਹੈ ਅਰਜੈਂਟ ਦਿੱਤੀ ਗਈ ਹੈ, ਜਲਦੀ ਦਿੱਤੀ ਗਈ ਹੈ, ਕਿਉਂਕਿ ਇਸ ਤੋਂ ਬਾਅਦ ਜਿਹੜਾ ਕੇਸ ਨੂੰ ਜਲਦੀ ਖਤਮ ਕਰਨ ਦੇ ਇਰਾਦੇ ਦੇ ਨਾਲ ਤੁਸੀਂ ਇਸ ਦੀ ਜਿਹੜੀ ਅਗਲੀ ਤਰੀਕ ਹੈ ਦੇਖ ਸਕਦੇ ਹੋ। ਅਗਲੀ ਤਰੀਕ ਪੰਜ ਤਰੀਕ ਰੱਖੀ ਗਈ ਹੈ, ਪੰਜ ਸੱਤ ਦੋ ਹਜ਼ਾਰ ਚੌਵੀ। ਇੱਕ ਤਰੀਕ ਤੋਂ ਬਾਅਦ ਪੰਜ ਤਰੀਕ ਨੂੰ ਜਿਹੜੀ ਹੈ ਅਗਲੀ ਤਰੀਕ ਰੱਖੀ ਗਈ ਹੈ। ਉਮੀਦ ਹੈ ਵੀ ਪੰਜ ਤਰੀਕ ਨੂੰ ਜਿਹੜਾ ਇਹ ਫੈਸਲਾ ਹੋ ਜਾਵੇਗਾ। ਕਿਸ ਦੇ ਹੱਕ ਵਿੱਚ ਫੈਸਲਾ ਹੁੰਦਾ ਹੈ, ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਜਿਹੜਾ B.Ed ਵਾਲਿਆਂ ਨੇ ਆਪਦੇ notification ਨੂੰ ਚੈਲੰਜ ਕੀਤਾ ਹੋਇਆ ਹੈ, ਤਾਂ ਹੋ ਸਕਦਾ ਹੈ ਕਿ ਫੈਸਲਾ B.Ed ਦੇ ਹੱਕ ਵਿੱਚ ਵੀ ਆ ਸਕਦਾ ਹੈ ਅਤੇ ਈ ਟੀ ਟੀ ਦੇ ਹੱਕ ਵਿੱਚ ਵੀ ਆ ਸਕਦਾ ਹੈ। ਆਪਣੇ ਕਹਿਣ ਨਾਲ ਕੁਛ ਨਹੀਂ ਹੋਣਾ, ਜੋ ਵਕੀਲਾਂ ਦੀਆਂ ਦਲੀਲਾਂ ਹੋਣਗੀਆਂ ਉਹਨਾਂ ਨੂੰ ਸੁਣ ਕੇ ਅਤੇ ਜੋ ਵਕੀਲ ਦੀ ਦਲੀਲ ਹੋਏਗੀ ਜਾਂ ਜੋ ਵੀ ਫੈਸਲਾ ਹੈ ਜੱਜ ਸਾਹਿਬ ਨੇ ਉਸ ਦੇ ਆਧਾਰ 'ਤੇ ਫੈਸਲਾ ਕਰਨਾ ਹੁੰਦਾ ਹੈ। ਦੇਖੋ ਇਹਦੇ ਵਿੱਚ B.Ed ਸ਼ਾਮਲ ਹੁੰਦੀ ਹੈ ਜਾਂ B.Ed ਆਊਟ ਹੁੰਦੀ ਹੈ। ਪੂਰੀ ਉਮੀਦ ਇਹ ਹੈ ਕਿ ਅਗਲੀ ਤਰੀਕ ਜਿਹੜੀ ਹੈ ਪੰਜ ਤਰੀਕ ਇਸੇ ਕਰਕੇ ਹੀ ਜਲਦੀ ਰੱਖੀ ਗਈ ਹੈ ਵੀ ਪੰਜ ਤਰੀਕ ਨੂੰ ਇਸਦਾ ਫੈਸਲਾ ਹੋ ਜਾਵੇਗਾ।
ਤਾਂ ਇਹ ਅੱਜ ਦੀ ਛੋਟੀ ਜਿਹੀ ਜਾਣਕਾਰੀ ਸੀ ਜਿਹੜੀ ਤੁਹਾਨੂੰ ਦੇਣਾ ਚਾਹੁੰਦੇ ਸੀ ਕਿ E T T ਤੇਈ ਚੌਂਹਠ ਦੇ ਸੰਬੰਧ 'ਚ ਜਿਹੜੀ ਅਗਲੀ ਤਰੀਕ ਮਿਲ ਚੁੱਕੀ ਹੈ। ਅਗਲੀ ਤਰੀਕ ਬਹੁਤ ਜਲਦੀ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ ਜਿਹੜੀ ਅਗਲੀ ਜਿਹੜੀ ਹੀਅਰਿੰਗ ਹੋਏਗੀ, ਉਸ ਹੀਅਰਿੰਗ ਦੇ ਵਿੱਚ ਨੱਬੇ ਪਰਸੈਂਟ ਜਿਹੜਾ ਫੈਸਲਾ ਆਉਣ ਦੀ ਪੂਰੀ ਸੰਭਾਵਨਾ ਹੈ। ਕਿਸ ਦੇ ਹੱਕ ਵਿੱਚ ਆਵੇਗਾ, ਇਹ ਤਾਂ ਦਲੀਲਾਂ ਦੇ ਆਧਾਰ 'ਤੇ ਜਾਂ ਜੱਜ ਸਾਹਿਬ ਹੀ ਜੱਜਮੈਂਟ ਕਰਨਗੇ ਕਿਸ ਦੇ ਹੱਕ ਵਿੱਚ ਫੈਸਲਾ ਹੋ ਸਕਦਾ ਹੈ। ਫੈਸਲਾ E T T ਦੇ ਹੱਕ ਵਿੱਚ ਵੀ ਜਾ ਸਕਦਾ ਹੈ ਅਤੇ B.Ed ਦੇ ਹੱਕ ਵਿੱਚ ਵੀ ਜਾ ਸਕਦਾ ਹੈ। ਤਾਂ ਇਸ ਦੀ ਆਪਾਂ ਨੂੰ ਹੁਣ ਪੰਜ ਤਰੀਕ ਤੱਕ ਵੇਟ ਕਰਨੀ ਪਏਗੀ। ਪੰਜ ਤਰੀਕ ਤੱਕ, ਉਸ ਤੋਂ ਪਹਿਲਾਂ ਨਾ ਤਾਂ ਡਿਪਾਰਟਮੈਂਟ ਰਿਜ਼ਲਟ ਦਾ ਜਾਰੀ ਕਰ ਸਕਦਾ ਹੈ ਅਤੇ ਨਾ ਹੀ ਕੋਈ ਲਿਸਟਾਂ ਜਾਰੀ ਕਰ ਸਕਦਾ ਹੈ। ਜਦੋਂ ਤੱਕ ਕੇਸ ਚੱਲ ਰਿਹਾ ਹੈ ਡਿਪਾਰਟਮੈਂਟ 'ਤੇ, ਉਨੀ ਦੇਰ ਤੱਕ ਕੋਰਟ ਨੇ ਜਿਹੜਾ ਹੈ ਆਰਡਰ ਨੇ ਕਿ ਤੁਸੀਂ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ, ਕੋਈ ਵੀ ਤੁਸੀਂ ਲਿਸਟਾਂ ਜਾਰੀ ਨਹੀਂ ਕਰ ਸਕਦੇ। ਸਕਰੂਟਨੀ ਕਰਨ ਦੀ ਇਜਾਜ਼ਤ ਦਿੱਤੀ ਸੀ, ਜੋ ਕਿ ਹੋ ਚੁੱਕੀ ਹੈ। ਤਾਂ ਇਹ ਹੁਣ ਇਹ ਵੇਖਣਾ ਪਵੇਗਾ ਪੰਜ ਤਰੀਕ ਤੱਕ ਕੀ ਹੁੰਦਾ ਹੈ। ਇਹ ਅੱਜ ਦੀ ਜਾਣਕਾਰੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ। ਪੰਜ ਤਰੀਕ ਨੂੰ ਕੀ ਫੈਸਲਾ ਆਉਂਦਾ ਹੈ, ਉਸ ਦੀ ਪੂਰੀ ਵੀਡੀਓ, ਪੂਰੀ ਡਿਟੇਲ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਦਿੱਤੀ ਜਾਵੇਗੀ।